ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੀਡੀਓ ਬਹੁਤ ਹੀ ਆਪਾਂ ਤੁਹਾਨੂੰ ਇੱਕ ਸੱਚ ਵਿਖਾ ਰਹੇ ਆਂਗੇ ਕਣਕ ਦੀ ਸੱਚਾਈ ਬਾਰੇ। ਵੀਡੀਓ ਨਾਲ ਐਂਡ ਤੱਕ ਵੇਖਿਓ, ਆਇਓ ਤੁਹਾਨੂੰ ਵਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਲੱਖਾ ਮਾਨ। ਅੱਜ ਆਪਾਂ ਤੁਹਾਨੂੰ ਇੱਕ ਜੱਟ ਦੀ, ਜ਼ਿਮੀਂਦਾਰ ਦੀ ਸੱਚਾਈ ਦਿਖਾਉਣ ਲੱਗੇ ਆਂ। ਕਹਿ ਦਿੰਦੇ ਨੇ ਜੱਟ ਫਾਹਾ ਲੈਂਦਾ ਵੀ ਉਹ ਖੁੱਲ੍ਹੇ ਖਰਚੇ ਕਰਕੇ, ਫੁਕਰਪੰਤੀਆਂ ਕਰਕੇ ਤਾਂ ਕਰਜ਼ਾਈ ਹੁੰਦਾ। ਨਹੀਂ ਦੋਸਤੋ, ਇਹਦੀ ਸੱਚਾਈ ਕੁਝ ਹੋਰ ਹੈ। ਉਹ ਅੱਜ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਆਜੋ ਆਪਾਂ ਤੁਹਾਨੂੰ ਦਿਖਾਈਏ। ਕਣਕ ਤੇ ਹਰ ਇੱਕ ਫਸਲ ਤੇ ਮਾਰ ਪਈ ਕੁਦਰਤ ਦੀ, ਗੜਿਆਂ ਦੀ। ਆਪਾਂ ਨੂੰ ਪਤਾ ਵੀ ਕਿੰਨਾ ਨੁਕਸਾਨ ਹੋਇਆ। ਹੋਰ ਘਰੇਲੂ ਵਸਤਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਹੁਣ ਇਹ ਕਣਕ ਗੜਿਆਂ ਦੀ ਮਾਰ ਹੇਠਾਂ ਆਈ ਵੀ ਆ ਤੇ ਅੱਜ ਹੁਣ ਇਹ ਵੱਢਣੀ ਆ। 6 ਮਹੀਨੇ 'ਚ ਕਣਕ ਦੀ ਖੇਤੀ ਹੁੰਦੀ ਆ ਤੇ ਸਾਲ ਭਰ ਖਾਣੀ ਹੁੰਦੀ ਆ। ਹੁਣ ਇਹ ਦੋਸਤੋ ਆਪਾਂ ਮਸ਼ੀਨ ਜੋ ਵੱਢੂਗੀ, ਇਹਦੀ ਆਪਾਂ ਟੈਂਕੀ ਪਹਿਲਾਂ ਚੈੱਕ ਕਰ ਲਈਏ। ਟੈਂਕੀ ਦੇ ਵਿੱਚ ਬਿਲਕੁਲ ਦਾਣੇ ਨਹੀਂ ਹਨ। ਤੇ ਹੁਣ ਆਪਾਂ ਮਸ਼ੀਨ ਨੂੰ ਚਲਾਵਾਂਗੇ ਤੇ ਮਸ਼ੀਨ ਕਣਕ ਵੱਢੂਗੀ। ਵੇਖ ਲਓ ਜੀ, 2 ਕਿੱਲਿਆਂ ਦਾ ਇਹ ਵੱਢ ਆ, ਮਸ਼ੀਨ ਕਣਕ ਵੱਢ ਰਹੀ ਆ। ਸਰਕਾਰਾਂ ਬੜੀਆਂ ਦਾਅਵੇ ਕਰਦੀਆਂ, ਮੁਆਵਜ਼ਾ ਦੇਵਾਂਗੇ, ਇੱਕ ਇੱਕ ਪੱਤਾ, ਇੱਕ ਇੱਕ ਚੀਜ਼ ਦਾ ਹਿਸਾਬ ਦੇਵਾਂਗੇ, ਕੁੱਕੜੀਆਂ ਦੇ ਆਂਡਿਆਂ ਦਾ ਵੀ ਅਸੀਂ ਆ ਕੇ ਮੁਆਵਜ਼ਾ ਦੇ ਦਾਂਗੇ। ਉਹ ਗੱਲਾਂ ਤਾਂ ਦੂਰ ਕਰ, ਗੱਲਾਂ ਦਾ ਕੜਾਹ ਹੈਗਾ। ਮੁਆਵਜ਼ਾ ਹਜੇ ਤੱਕ ਮੇਰੇ ਏਰੀਏ 'ਚ ਤਾਂ ਨਹੀਂ ਮਿਲਿਆ। ਹੋਰ ਕਿਤੇ ਕੋਈ ਆਪਦੇ ਚਹੇਤਿਆਂ ਨੂੰ ਇੱਕ ਦੋ ਨੂੰ ਦੇਤਾ ਹੋਵੇ ਤਾਂ ਕੀ ਕਹਿ ਸਕਦੇ ਆ, ਪਰ ਮੇਰੇ ਹਿਸਾਬ ਨਾਲ ਹਜੇ ਤੱਕ ਨਹੀਂ ਮਿਲਿਆ। ਮੇਰੇ ਏਰੀਏ ਤਾਂ ਜਮਾਂ ਮੈਂ 100% ਗਾਰੰਟੀ ਦਿੰਦਾ, ਮੇਰੇ ਏਰੀਏ ਦੇ ਨੇੜੇ ਨੇੜੇ ਪਿੰਡਾਂ 'ਚ ਵੀ ਕਿਤੇ ਨਹੀਂ ਦਿੱਤਾ।
ਹੁਣ ਤੁਸੀਂ ਇਹ ਕਣਕ ਵੇਖ ਰਹੇ ਹੋ, ਮਸ਼ੀਨ ਵੱਢ ਰਹੀ ਹੈ। ਨਹੀਂ, ਇੱਕ ਘੇਰਾ ਲਾ ਕੇ ਹਾਰਨ ਮਾਰਦੀ ਹੁੰਦੀ ਹੈ ਮਸ਼ੀਨ ਵੀ ਟੈਂਕੀ ਭਰ ਗਈ, ਟਰੈਕਟਰ ਲਿਆਓ। ਤੇ ਇਹ ਹੁਣ ਇਹ ਵੱਢ ਰਹੀ ਆ। ਚੱਲ ਮਾੜਾ ਮੋਟਾ ਘੱਟ ਹੁੰਦਾ ਵੀ ਦੂਜੇ ਗੇੜੇ, ਤੀਜੇ ਗੇੜੇ 'ਚ ਹੀ ਮਾਰ ਦਿੰਦੀ। ਇਹਨੇ ਤਾਂ ਸਾਰਾ ਹੀ ਕਣਕ ਐਂਡ ਤੱਕ ਵੱਢ ਲਈ ਆ, ਹਾਰਨ ਹਜੇ ਤੱਕ ਨਹੀਂ ਵੱਜਿਆ। ਤੁਹਾਨੂੰ ਆਪਾਂ ਵਿਖਾਵਾਂਗੇ ਟੈਂਕੀ ਕਿੰਨੀ ਕਣਕ ਹੋਈ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਣਾ ਕਮੈਂਟ ਕਰਕੇ ਦੱਸਿਓ ਜ਼ਰੂਰ ਵੀਡੀਓ ਕਿਵੇਂ ਲੱਗੀ। ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ ਤੇ ਅੱਗੇ ਸ਼ੇਅਰ ਲਾਜ਼ਮੀ ਕਰਨੀ ਆ। ਜਿਹੜੇ ਕਹਿ ਦਿੰਦੇ ਆ ਜੱਟ ਵਿਹਲੇ ਆ, ਧਰਨੇ ਲਾਉਂਦੇ ਆ, ਉਹਨਾਂ ਨੂੰ ਇਹ ਸੱਚਾਈ ਵਿਖਾਉਣ ਲਈ ਵੀਡੀਓ ਆਪਾਂ ਕੀਤੀ ਆ। ਜੱਟ ਕਿਸਾਨ ਕਿਵੇਂ ਪੁੱਤਾਂ ਵਾਂਗ ਫਸਲ ਕਰਦਾ ਹੈਗਾ, ਜਦੋਂ ਕੁਦਰਤੀ ਆਫਤ ਪੈ ਜਾਂਦੀ ਹੈ, ਨਾ ਜਿਉਂਦਿਆਂ 'ਚ ਨਾ ਮਰਿਆਂ 'ਚ ਰਹਿੰਦਾ। ਤੇ ਗਰੀਬ ਜੱਟ ਨੇ ਕਿਸੇ ਨੇ ਧੀ ਦਾ ਵਿਆਹ ਕਰਨਾ ਹੋਵੇ, ਲੱਖਾਂ ਰੁਪਈਆ ਉਹਨੂੰ ਵਿਆਜ ਤੇ ਚੱਕਣਾ ਪੈਂਦਾ। ਉੱਤੋਂ ਇਹੋ ਜਿਹੀ ਫਸਲ ਦੀ ਮਾਰ ਪੈ ਜਾਵੇ ਤਾਂ ਕਰਜ਼ਾ ਕਿੱਥੋਂ ਉਤਾਰੂਗਾ? ਆਪਾਂ ਨੂੰ ਸਭ ਨੂੰ ਪਤਾ ਹੈਗਾ। ਇਸੇ ਨਾਲ ਹੀ ਉਹਨੇ ਆਪਦੀ ਆਈ ਚਲਾਈ ਸਾਰਾ ਕੁਝ ਚਲਾਉਣਾ ਹੁੰਦਾ ਹੈਗਾ। ਬੈਡ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ। ਜੇ ਇੱਕ ਕਿਸਾਨ ਅੰਨ ਉਗਾਉਂਦਾ ਹੈ, ਪੈਦਾਵਾਰ ਕਰਦਾ, ਤਾਂ ਜੀਵ ਜੰਤੂ, ਪੰਛੀ ਜੋ ਵੀ ਹੈ, ਮਨੁੱਖ ਹੈ, ਹਰ ਇੱਕ ਦੇ ਮੂੰਹ ਦੇ ਵਿੱਚ ਅਨਾਜ ਪੈਂਦਾ। ਜੇ ਕਿਸਾਨ ਨਾ ਹੋਵੇ ਤਾਂ ਅਨਾਜ ਕਿੱਥੋਂ ਪੈਦਾ ਹੋਊਗਾ? ਕਿਸਾਨ ਵਿਹਲੇ ਨਹੀਂ। ਜੇ ਕਿਸਾਨ ਧਰਨੇ ਲਾਉਂਦਾ ਤਾਂ ਹਰ ਇੱਕ ਕੁਛ ਪਰਸੈਂਟ ਜੋ ਆਪਾਂ ਸੁੱਖ ਦੀ ਰੋਟੀ ਖਾ ਰਹੇ ਹਾਂ, ਤਾਂ ਇਹ ਇਹਨਾਂ ਦੀ ਬਦੌਲਤ ਖਾ ਰਹੇ ਹਾਂ। ਜੇ ਧਰਨੇ ਲਾਉਣੋਂ ਹਟ ਜਾਣ, ਉਹ ਦਿਨ ਦੋ ਦਿਨ ਆਪਣੇ ਮੂੰਹ ਦੇ ਵਿੱਚ ਬੁਰਕੀ ਵੀ ਖੋਹ ਕੇ ਲੈ ਜਾਣਗੇ ਹੁਕਮਰਾਨ।
ਹੁਣ ਆਹ ਵੇਖ ਲਓ ਤੁਸੀਂ, ਕਣਕ ਜਮਾਂ ਬਿਲਕੁਲ ਅੱਧੀ ਹੋਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ, ਕਮੈਂਟ ਤੇ ਪੇਜ ਨੂੰ ਕਰ ਲਿਓ ਆਪਣੇ ਨੂੰ ਫੋਲੋ। YouTube ਤੇ ਵੇਖੋਗੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਵੀਰ ਲੱਖਾ ਮਾਨ, ਦਿਓ ਇਜਾਜ਼ਤ, ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਦੋਸਤੋ।